ਨਹੀਂ ਨਹੀਂ।
ਤੇ ਬਾਕੀ ਚਲੋ ਬਹੁਤ ਵਧੀਆ ਹੋ ਗਿਆ।
ਵਧੀਆ ਹੋਇਆ ਪ੍ਰੋਗਰਾਮ ਸਾਰਾ।
ਅਸੀਂ ਅਨਮੋਲ ਦੀ ਲੋਹੜੀ ਵੰਡੀ ਸੀ ਨਾ, ਵੀਨਾ ਦੀਦੀ ਨੂੰ ਵੀ ਸ਼ਹਿਰੋਂ ਬੁਲਾਈਦਾ ਸੀਗਾ, ਬਿੱਟੂ ਦੀਦੀ ਨੇ ਵੀ ਆ ਜਾਣਾ, ਸਾਰਿਆਂ ਨੇ ਤਿਆਰ ਹੋ ਕੇ ਫੇਰ ਜਾਣਾ।
ਨੋਨੀ ਹੁਣੀ।
ਹਾਂ।
ਬਿੰਦੀ ਨੋਨੀ ਜਦੋਂ।
ਬੱਬ ਸੀ, ਕੁਲਦੀਪ ਸੀ, ਇਹ ਸਾਰੀਆਂ ਵੰਡਦੀਆਂ ਹੁੰਦੀਆਂ ਸੀ।
ਹੁਣ ਘੱਟ।
ਹੁਣ ਏਦਾਂ ਹੈ ਨਾ, ਹੁਣ ਉਦੋਂ ਤਾਂ ਬਿਲਕੁਲ ਘਟਿਆ ਸੀ। ਜਦੋਂ ਵੀ ਕਿਸੇ ਦੇ ਘਰੋਂ ਲੋਹੜੀ ਆਉਂਦੀ ਸੀਗੀ ਨਾ, ਲਾਗਣਾ ਹੀ ਆਉਂਦੀਆਂ ਸੀਗੀਆਂ ਦੇਣ ਵਾਸਤੇ।
ਸਹੀ ਗੱਲ।
ਹਾਂ, ਉਹਨਾਂ ਨੇ ਹੀ ਦੇ ਜਾਣੀ, ਉਹਨਾਂ ਨੇ
ਪਰ ਅੱਗੇ ਪਹਿਲਾਂ ਆਪ ਹੀ ਏਦਾਂ ਘਰ ਦੀਆਂ ਵੰਡਦੀਆਂ ਹੁੰਦੀਆਂ ਸੀ, ਜਿੱਦਾਂ ਦਰਾਣਾ ਜਠਾਣਾ ਇਕੱਠਾ ਹੋ ਕੇ।
ਮੈਨੂੰ ਇੰਨਾ ਪਤਾ ਕਿ ਅਨਮੋਲ ਦੀ ਲੋਹੜੀ ਵੰਡੀ ਸੀ ਨਾ, ਤੇ ਘਰ ਦੀਆਂ ਨਾਲ ਗਈਆਂ ਸੀ ਸਾਰੀ ਜਣੀਆਂ। ਉਹਨਾਂ ਨੇ ਸਿਰਫ ਤਿਆਰ ਹੋ ਕੇ ਨਾਲ ਜਾਣਾ ਆ ਤੇ ਸਮਾਨ ਤਾਂ ਲਾਗਣਾ ਨਹੀਂ ਚੱਕਣਾ ਹੁੰਦਾ ਹੈ।
ਹਾਂ, ਸਮਾਨ ਉਹਨਾਂ ਚੱਕ, ਮੂੰਗਫਲੀ ਜਿੱਦਾਂ ਸਮਾਨ ਏਦਾਂ ਉਹਨਾਂ ਕੋਲ ਫੜਾ ਦੇਣਾ, ਉਦਾਂ ਆਪ ਘਰ ਦੀਆਂ ਨੇ ਆਪ।
ਘਰ ਦੀਆਂ ਨੇ ਆਪ।
ਪਤਾ ਲੱਗਣਾ ਵੀ ਇਹਨਾਂ ਦੇ
ਫਲਾਨੇ ਬੰਦੇ ਫਲਾਨੇ ਦੇ ਘਰੋਂ ਲੋਹੜੀ ਆਈ ਆ।
ਹੁਣ ਜਿੱਦਾਂ ਹੌਲੀ ਹੌਲੀ ਕਰਕੇ ਨਾ ਇਹ ਚੀਜ਼ ਖਤਮ ਜੀ ਹੋਈ ਜਾਂਦੀ ਆ। ਲਾਗਣਾ ਹੀ ਦੇ ਜਾਂਦੀ ਆ, ਉਹੀ ਸੱਦਾ ਦੇ ਜਾਂਦੀ ਆ ਧੂਣੀ ਦਾ।
ਸੱਦੇ ਵੀ ਅੱਧੇ ਘਰ ਛੱਡ ਲੈਣੀ ਆ।
ਅੱਧੇ ਛੱਡ ਦਿੰਦੀ ਆ, ਹੁੰਦਾ।
ਅੱਧੇ ਘਰ ਛੱਡ ਲੈਂਦੀਆਂ। ਉਹੀ ਉਹ ਚੀਜ਼ਾਂ ਹੈ ਨਹੀਂ।
ਘਰਦਿਆਂ ਨੂੰ ਪਤਾ ਹੀ ਨਹੀਂ ਹੁੰਦਾ।
ਦੇਖੋ, ਭੋਲੀ ਸਾਨੂੰ ਮਿਲੀ ਨਹੀਂ। ਮੈਂ ਪਤਾ ਕੱਲ ਰਮਨ ਭੇਜੀ, ਮੈਂ ਕਿਹਾ ਰਮਨ ਇੱਕ ਕੰਮ ਕਰ, ਇਸ ਕੰਮ ਨੂੰ ਹੁਸ਼ਿਆਰ ਆ। ਮੈਂ ਕਿਹਾ ਭੋਲੀ ਨੇ ਨਾ ਮੇਰੀ ਹੈ ਨਾ, ਇਹਨਾਂ ਨੇ ਲੋਹੜੀ ਨਹੀਂ ਦਿੱਤੀ ਹਨਾ, ਜਾਂ ਰਮਨ ਤੂੰ।
ਭੋਲੀ ਮੈਨੂੰ ਕਹਿੰਦੀ ਸੀ ਚੱਲ ਮੇਰੇ ਨਾਲ, ਮੈਂ ਉਦੋਂ ਠੀਕ ਨਹੀਂ ਸੀ, ਮੈਂ ਕਿਹਾ ਮੈਂ ਨੀ ਜਾਣਾ ਹੁਣ, ਕੱਲ ਨੂੰ।
ਇਹ ਨਹੀਂ ਭੈਣ ਜੀ, ਉਹ ਘਰੇ ਨਹੀਂ ਟੱਕਰੀ ਜਿੱਦਾਂ।
ਨਾ ਬਿੰਦਰਾ ਕੋਲ।
ਉੱਤੇ ਰੇਤਾ ਜੀ ਨਹੀਂ ਪਾ ਜਾਂਦੇ, ਮਿੱਟੀ ਜਿੱਦਾਂ ਪਰਾਲੀ ਪਾ ਕੇ ਉੱਤੇ ਮਿੱਟੀ ਜਿਹੀ ਪਾ ਦਿੰਦੇ ਆ। ਕੁੱਪ ਨਹੀਂ ਮੰਨਦੇ ਉਧਰ।
ਅੱਛਾ।
ਉਹ ਫਿਰ ਆਲੇ ਦੁਆਲੇ ਪਰਾਲੀ ਲਾ
ਤਰਪਾਲ ਪਾ ਕੇ ਉੱਤੇ ਪਾ ਦਿੰਦੇ।
ਰੇਤਾ ਜੀ ਉੱਤੇ ਸਿੱਟੀ ਹੁੰਦੀ ਹੈ ਇੱਦਾਂ ਦੇਖਿਆ।
ਲਿਪ ਦਿੰਦੇ ਆ ਮਿੱਟੀ।
ਲਿਪ ਦਿੰਦੇ, ਉਹ ਲਿਪ ਦਿੰਦੇ ਉਧਰ।
ਨਹੀਂ, ਪਾਥੀਆਂ ਦੀਆਂ ਨਹੀਂ, ਪਾਥੀਆਂ ਦੀਆਂ ਘੂੜੀਆਂ ਲਾਈਆਂ ਹੁੰਦੀਆਂ ਸੀ। ਪਾਥੀਆਂ ਘੂੜੀਆਂ ਲਾ ਕੇ
ਤੇਲ ਚੋਣਾ, ਖੰਡ ਚੋਣਾ ਪਾ ਕੇ ਤੇ ਫੇਰ
ਗੋਹੇ ਦੀਆਂ ਉਹ ਗੋਹੇ ਨਾਲ ਲਿਪ ਦੇਣੀਆਂ ਮਗਰੋਂ।
ਕਸਬਿਆਂ ਨੂੰ ਇੱਦਾਂ ਕਰਦੇ ਆ।
ਉਧਰ ਇਦਾਂ ਹੀ ਆ।
ਆਹੋ।
ਕੁੱਪ ਨਹੀਂ ਮੰਨਦੇ ਤੇ ਧੜਾ ਲਿਪ ਦਿੰਦੇ ਹੁੰਦੇ ਸੀਗੇ।
ਅੱਛਾ।
ਉਧਰ ਕੁੱਪ ਨਹੀਂ ਹੈਗੇ।
ਉਹ ਤੇ ਨਾ ਖਲਾਰ ਕੇ ਉੱਤੋਂ ਮਿੱਟੀ ਦੇ ਲਾ ਦੇਣੀ।
ਮਿੱਟੀ ਲਾ ਦੇ ਲਿਪ ਦਿੰਦੇ, ਉਹ ਕੁੱਪ ਨਹੀਂ ਮੰਨਦੇ।
ਤੂੜੀ ਵਾਲੇ ਵੀ।
ਹਾਂ, ਤੂੜੀ ਵਾਲੇ।
ਸਾਡੇ ਬੰਨ੍ਹਦੇ ਹੁੰਦੇ ਸੀ ਉਦਾਂ ਸਰਵਾੜ ਜਿਹੇ ਦੇ ਨਾਲ ਬੰਨਣੇ।
ਉੱਧਰ ਤਾਂ ਧੜਾ ਜਿੱਦਾਂ ਹੁਣ ਇਹ ਲਾ ਕੇ ਨਾ ਲੱਗਾ।
ਹਾਂ ਹਾਂ।
ਚੰਗੀਆਂ ਉਹ ਫਿਰ ਲਿਪ ਦਿੰਦੇ ਆ।
ਖੇਤ ਦੇ ਵਿੱਚ ਇਹਨਾਂ ਇੱਕ ਸਾਈਡ ਤੇ ਲਾ ਦਿੰਦੇ, ਉੱਤੇ ਲਿਪੀਆਂ।
ਆ ਹੋਣ ਲੱਗੇ ਉਧਰ ਵੀ ਕਈ ਫਿਰ ਦੇਖੇ ਤੇ ਜਾਂਦੇ ਨੇ, ਕਈਆਂ ਨੇ ਕੁੱਪ ਦਾ ਬੰਨਿਆ ਹੁੰਦੇ ਹੁਣ, ਪਰ ਉਧਰ ਧੜਾ ਹੀ ਲਿਪ ਦਿੰਦੇ, ਖੇਤ ਦੇ ਵਿੱਚ ਹੀ ਲਿਪ ਦੇਣੀ।
ਖੇਤ ਦੇ ਵਿੱਚ ਹੀ ਲਿਪੀਆਂ ਹੁੰਦੀਆਂ।
ਉੱਥੋਂ ਮਿੱਟੀ ਲੈ ਕੇ ਉੱਥੇ ਲਿਪ ਦੇਣੀ ਆ।
ਮੈਂ ਕਿਹਾ ਉਹ ਦੁਕਾਨ ਤੇ ਆਈ ਸੀ ਇੱਥੇ, ਪਤਾ ਨਹੀਂ ਆਈ, ਮੈਨੂੰ ਇੱਥੇ ਆਈ ਦਾ ਪਤਾ ਨਹੀਂ, ਆਈ ਸੀ ਇੱਥੇ?
ਆਈ ਤਾਂ ਜਦੋਂ ਮੈਂ ਦੱਸਿਆ ਵੀ ਦੁਕਾਨਾਂ ਨੂੰ ਆਈ ਆ।
ਅੱਛਾ।
ਤੇ ਉਹ ਵੀ ਫੋਨ ਆਇਆ ਸੀ, ਇੱਥੇ ਆਏ ਹੋ ਕੱਪੜੇ ਲੈਣ। ਤੇ ਆਈ ਤਾਂ ਆਣ ਕੇ ਬਸ ਮੈਂ ਇੱਥੇ ਆਉਂਦੀ ਰੋਟੀ ਬਣਾ ਲਈ ਤਾਂ ਖਾ ਕੇ ਆਈ, ਬਸ ਇੰਨੀ ਵਾਰੀ ਆਈ ਆ।
ਵੀ ਆ ਕੀ ਹੋ ਗਿਆ ਨਾ ਫਿਰ? ਹਾਂ, ਕਹਿੰਦੀ ਹੁਣ ਆਊਗੀ ਤਾਂ ਫੇਰ ਮੈਨੂੰ ਪਤਾ ਲੱਗੂਗਾ, ਫੇਰ ਅਸੀਂ ਗੱਲਾਂ ਕਰਾਂਗੇ। ਚਲੋ ਜਿਹੜਾ ਟਾਈਮ ਨਿਕਲ ਗਿਆ ਵਧੀਆ। ਇੱਧਰ ਪਤਾ ਨਹੀਂ ਮੇਰੀ ਭੈਣ ਕਿਹੜਾ ਉਹ ਬਣਾਉਂਦੀ ਸਾਡਾ।
ਭੈਣੇ, ਕੁਛ ਨਹੀਂ ਮੈਂ ਬਣਾਉਂਦੀ, ਮੈਂ ਤਾਂ ਮੈਂ ਕੀ ਬਣਾਉਣਾ ਦੱਸ। ਐਪਲਾ ਫੂਲ ਨਹੀਂ, ਚਾਚੀ ਕਹਿੰਦੀ ਐਪਲਾ ਫੂਲ ਹੈ। ਚਾਚੀ, ਐਪਰਲ ਫੂਲ। ਚਾਚੀ, ਹੁਣ ਕਹਿ ਕੀ ਹੁੰਦਾ? ਚਾਚੀ ਨੂੰ ਖੰਘ ਆ ਗਈ ਆ।
ਉੱਥੋਂ ਆ ਗਿਆ।
ਚਾਚੀ, ਕੀ ਹੁੰਦਾ ਦੱਸ ਦੇ। ਆਪਾਂ ਕਿਹੜਾ ਗੱਲਾਂ ਥੋੜੀ ਆਉਣੀਆਂ ਵਿੱਚ ਹੈ ਚਾਚੀ? ਗੱਲਾਂ ਨਹੀਂ ਆਉਣੀਆਂ ਵਿੱਚ, ਗੱਲਾਂ ਨਹੀਂ ਆਉਣੀਆਂ। ਆਪਾਂ ਗਾਣਾ ਲਾ ਦੇਣਾ ਮਗਰ ਕੋਈ। ਹਾਂ, ਕੀ ਹੁੰਦਾ ਚਾਚੀ, ਇੱਕ ਵਾਰ ਦੱਸੀ।
ਮਾਂ ਜੀ ਦੀ ਬਣਾਈ ਵੀਡੀਓ।
ਚਾਚੀ ਬੋਲ।
ਦੱਸ ਦੇ ਹੈ।
ਮੈਂ ਕਹਿੰਦੀ ਵੀ ਮਾਂ ਜੀ ਦਾ
ਹੱਥ ਮੋਹਰੇ ਰੱਖਿਓ ਮੂੰਹ ਦੇ, ਪਤਾ ਤਾਂ ਲੱਗਦਾ ਨਹੀਂ, ਦੱਸ।
ਐਪਰਲ ਫੂਲ।
ਆਹੋ।
ਉਹ ਫਿਰ ਦੰਦਾਂ ਦੀ ਆਵਾਜ਼ ਏਦਾਂ ਹੀ ਆਉਂਦੀ ਹੋਈ।
ਆਹੋ, ਚਲੋ ਬੀਬੀ, ਚਲੀਏ ਹੁਣ ਘਰ ਨੂੰ।
ਬਹਿ ਜਾਓ।
ਲੈ ਦੱਸ ਤੇ।
ਤੇ ਸਾਰੀ ਰਾਤ ਹੀ।
ਕਹਿੰਦੀ ਬਹਿ ਜਾਓ।
ਮਨਜੀਤ ਭੈਣ ਜੀ, ਗੱਦੇ ਸਿੱਟੋ ਤੇ ਲੰਬੇ ਪਏ।
ਨਾ ਭਰਾਵਾ, ਹੈ।
ਸੇਕ ਤਾਂ ਆਈ ਜਾਣਾ।
ਆਹੋ, ਜਦੋਂ ਸੇਕ ਸੌਂ ਗਿਆ ਉਦੋਂ ਕੀ ਹੋਊ? ਉਦੋਂ ਭਾਵੇਂ ਬੈਠੀਆਂ ਆਕੜ ਜਿਓ ਪਈਆਂ, ਫੇਰ ਭਾਵੇਂ ਆਕੜ ਜਿਓ। ਆਹੋ।
ਫੇਰ ਉਹਨੇ ਕਹਿਣਾ ਇਹ ਹੱਸਦਾ ਆ ਜਦ।
ਕਹਿਣਾ ਤਾਂ ਹੱਸਦੀ ਚੱਲ ਗਈ।
ਆਹੋ, ਜਦੋਂ ਦੰਦ ਨਿਕਲੇ ਦੇਖੇ ਨਾ ਉਦੋਂ ਕਹਿੰਦੇ।
ਨਹੀਂ, ਉਹਨੇ ਕਹਿਣਾ ਤਾਂ ਹੱਸਦੀ ਚੱਲ ਗਈ।
ਉਹ ਬੜੀ ਜਦੋਂ ਕਹਿੰਦੇ ਕਿ ਆਕੜ ਕੇ ਸੌ ਗਿਆ ਬਾਹਰ, ਜਦੋਂ ਕਹਿੰਦੇ ਦੇਖਣ ਲੱਗੇ
ਕਹਿਣਾ ਕੰਨ
ਇਹਦਾ ਹੱਸਦਾ ਚੱਲ ਗਿਆ ਅੱਗੇ, ਉਹ ਮਰਿਆ ਪਿਆ।
ਆਹੋ, ਮਰਿਆ ਪਿਆ, ਉਹ ਕਹਿੰਦੇ ਹੱਸਦਾ ਆ।
ਨਹੀਂ, ਅੱਜ ਤਾਂ ਅਗਲੇ ਸ਼ਨੀਵਾਰ ਦਾ ਪ੍ਰੋਗਰਾਮ ਰਹਿੰਦਾ ਆ ਮਟਰ ਪਨੀਰ ਦਾ।
ਆਹੋ।
ਇਹ ਉਹ ਖਾ ਕੇ ਜਾਣਾ।
ਅੱਜ ਸਾਡੀ ਬੀਬੀਆਂ ਅੱਜ ਲੰਗਰ ਪਕਾਉਣ ਦਈਆਂ ਆ। ਅੱਜ ਆਪਾਂ ਧੂਣੀ ਤੇ ਬੈਠ ਕੇ ਮੱਕੀ ਦੀ ਰੋਟੀਆਂ ਤੇ ਨਾਲੇ ਸਬਜ਼ੀ ਗੋਭੀ ਗਾਜਰਾਂ ਦੀ ਖਾਣੀ ਆ।
ਗਾਜਰਾਂ ਦੀ ਨਹੀਂ, ਆਲੂ ਮਟਰ ਗਾਜਰਾਂ, ਗੋਭੀ ਵਿੱਚ ਲੈ ਆਂਦੀ।
ਆਪਾਂ ਕਹਿੰਦੇ ਚਲ ਗੋਭੀ ਵੀ ਪਾ ਲੈਣ ਦੇ ਵਿੱਚ।
ਅੱਜ ਆਪਾਂ ਨਾ ਜਿੱਦਾਂ ਅੱਗੇ ਪਹਿਲੇ ਸਮਿਆਂ ਦੇ ਸਾਂਝੇ ਪਰਿਵਾਰ ਹੁੰਦੇ ਸੀਗੇ, 10-10, 15-15 ਜੀ ਹੁੰਦੇ ਸੀ ਇੱਕ ਇੱਕ ਘਰ ਦੇ, ਤੇ ਉਹ ਏਦਾਂ ਇਕੱਠੇ ਹੋ ਕੇ ਰੋਟੀਆਂ ਬਣਾਉਂਦੇ ਹੁੰਦੇ ਸੀ। ਉਦੋਂ ਕਿੰਨਾ ਕਿੰਨਾ ਟਾਈਮ ਸਾਰੀਆਂ ਬੀਬੀਆਂ ਇਕੱਠੀਆਂ ਹੋ ਕੇ ਏਦਾਂ ਰੋਟੀਆਂ ਬਣਾਉਂਦੀਆਂ ਹੁੰਦੀਆਂ ਸੀ। ਅੱਜ ਅਸੀਂ ਉਸੇ ਸਮੇਂ ਨੂੰ ਯਾਦ ਕਰਕੇ ਏਦਾਂ ਲੱਗੇ। ਅੱਜ ਸਬਜ਼ੀ ਬਣਾਈ, ਰੋਟੀ ਹੁਣ ਮੱਕੀ ਦੀ ਬਣਾਉਂਦੇ ਪਏ ਆ। ਸ਼ਾਮ ਨੂੰ ਇਕੱਠੇ ਬੈਠ ਕੇ ਫਿਰ ਸਾਰੇ ਜਣੇ ਸਿਖਾਵਾਂਗੇ, ਤੁਹਾਨੂੰ ਵੀ ਦਿਖਾਵਾਂਗੇ ਕਿ ਕਿੱਦਾਂ ਏਦਾਂ ਅੱਗੇ ਸਾਂਝੇ ਪਰਿਵਾਰ ਏਦਾਂ ਹੁੰਦੇ ਸੀ ਇਕੱਠੇ। ਕਿੰਨੇ ਕਿੰਨੇ, ਹਨਾ ਭੈਣ ਜੀ, ਕਿੰਨੇ ਕਿੰਨੇ ਜੀ ਹੁੰਦੇ ਸੀ ਪਰਿਵਾਰਾਂ ਦੇ?
ਬਹੁਤ ਜੀ ਹੁੰਦੇ ਸੀ।
ਹਨਾ, 15-15 ਜੀ ਹੁੰਦੇ ਸੀ ਘਰ ਦੇ, ਬਜ਼ੁਰਗ ਵਿੱਚ। ਉਹ ਵਧੀਆ ਸੀ ਸਮਾਂ, ਚੰਗਾ ਸੀ।
ਰੋਟੀਆਂ ਪਕਾ।
ਹੁਣ ਤੇ ਦੋ ਜੀ ਆ ਤੇ ਚੱਲ ਮੇਰੇ ਭਾਈ ਗੈਸ ਤੇ ਲਾਈਆਂ ਤੇ ਚੱਲ, ਹਨਾ। ਹੁਣ ਕੀ ਹੁੰਦਾ? ਹੁਣ ਤਾਂ ਰੌਣਕਾਂ ਤਾਂ ਏਦਾਂ ਹੀ ਆ।
ਏਦਾਂ ਹੀ ਆ।
ਜਿੰਨੇ ਜ਼ਿਆਦੇ ਬੰਦੇ ਉਨੇ ਵਧੀਆ।
ਅੱਗੇ ਚੁੱਲ੍ਹਿਆਂ ਭੱਠੀਆਂ ਤੇ ਸਾਰਾ ਕੰਮ ਹੁੰਦਾ ਸੀ, ਹੁਣ ਤਾਂ ਬੀਬੀਆਂ ਨੂੰ ਬਾਲਣੇ ਹੀ ਨਹੀਂ ਆਉਂਦੇ ਚੁੱਲ੍ਹੇ, ਹਨਾ? ਹੁਣ ਤਾਂ ਕਹਿੰਦੀਆਂ ਬਈ ਗੈਸ ਤੇ। ਹੁਣ ਗਾਂਹ ਗਾਂਹ ਦਾ ਸਮਾਂ ਤਾਂ ਇਦਾਂ ਹੋਈ ਜਾਂਦਾ, ਫਿਰ ਉਹ ਕਹਿੰਦੇ ਉਹ ਵੀ ਮਸ਼ੀਨ ਨਾਲ ਹੀ, ਮਸ਼ੀਨਾਂ ਹੀ ਆ ਗਈਆਂ ਆਟੇ ਗੁੰਨਣ ਨੂੰ, ਤਾਂ ਮਸ਼ੀਨਾਂ ਹੀ ਆ ਗਈਆਂ ਰੋਟੀਆਂ ਪਕਾਉਣ ਨੂੰ।
ਹਾਂ।
ਬੁਰਕੀ ਪਾਉਣ ਵਾਲੀ ਬਸ ਉਹ ਹੋਈ ਆ, ਹੁਣ ਤਾਂ ਬੁਰਕੀ ਪਾਉਣ ਵਾਲੀ ਰਹਿ ਜਾਣੀ ਆ। ਬੀਬੀਆਂ ਨੇ ਕੀ ਕੰਮ ਕਰਿਆ ਕਰਨੇ ਆ? ਭਾਂਡੇ ਮਾਂਜਣ ਵਾਲੀ ਮਸ਼ੀਨ ਆ ਗਈ।
ਕੋਈ ਨਹੀਂ, ਖਾ।
ਲੈ।
ਆਂਟੀ, ਤੁਹਾਨੂੰ ਪਾ ਦਈਏ ਰੋਟੀ?
ਚਾਚੀ ਦਾ ਤਾਂ ਮਨ ਸੀਗਾ ਫਿਰ ਤਾਂ ਬਣਾਉਣ ਦੇ ਤਾਂ ਸਾਨੂੰ।
ਨਹੀਂ, ਤੁਸੀਂ ਕੁਰਸੀ ਤੇ ਬੈਠੋ, ਉੱਥੇ ਆਉਂਦੀ ਆ ਤੁਹਾਨੂੰ। ਉਹ ਵੀ ਸਕਰੀਨ ਵਧੀਆ।
ਅੱਗੇ ਸਾਗ ਰੱਖ ਲੈਣਾ ਰੋਟੀ ਦੇ ਉੱਤੇ, ਵਿੱਚ ਮੱਖਣੀ, ਉਹਨੂੰ ਹੀ ਏਦਾਂ ਏਦਾਂ ਕਰ ਕਰਕੇ
ਰੋਟੀ ਪਲੇਟ 'ਚ ਰੱਖ ਦੇ ਭੈਣ ਜੀ ਨੂੰ, ਫੇਰ ਵੀ ਐਵੇਂ ਦੇਖੋ।
ਉਹ ਕਹਿੰਦੇ ਨਹੀਂ, ਮੈਂ ਉਹਨਾਂ ਨੇ ਆਪਣੀ ਸਟਾਈਲ।
ਕਿੱਦਾਂ ਦੀ ਲੱਗੀ ਵੇ ਤੁਹਾਨੂੰ ਰੋਟੀ ਸਬਜੀ? ਬਿੰਦੇ ਨੇ ਹਜੇ ਖਾਧੀ ਨਹੀਂ। ਬਿੰਦੇ ਨੂੰ ਕਿੱਦਾਂ ਪੁੱਛੀਏ? ਬਿੰਦਾ ਤਾਂ ਮੁੰਡਾ ਲੈ ਕੇ ਬੈਠਾ। ਆਹੋ, ਪ੍ਰਿਤਪਾਲ, ਕਿੱਦਾਂ ਲੱਗੀ ਵੇ ਰੋਟੀ ਸਬਜੀ? ਸਬਜੀ ਸਵਾਦ ਆ? ਮਿਰਚ ਤੇ ਨਹੀਂ ਜ਼ਿਆਦਾ? ਫਤਿਹ, ਤੈਨੂੰ ਸਵਾਦ ਲੱਗੀ? ਸਵਾਦ ਲੱਗੀ? ਹਾਏ ਹਾਏ।
ਕਹਿੰਦਾ ਗਾਮਾ ਮੈਂ ਚੱਲ ਕੋਈ ਡੰਡਾ ਲੈ ਨਾ ਮੈਂ ਕਾਫੀ ਖਾ ਲੈਂਦੇ ਅੱਜ ਦੇ ਲੈ ਚੀਜ਼ਾਂ ਖਾ ਆਪਾਂ ਜਾਣੇ ਚੀਜ਼ਾਂ।
ਤੇਰੀਆਂ ਤਾਂ ਕੌਲੀਆਂ ਖਾਲੀ ਹੋ ਗਈਆਂ ਹੁਣ ਨਾ, ਖਾਲੀ?
ਨਹੀਂ, ਦਹੀਂ ਹੈਗਾ।
ਹਾਂ, ਦਹੀਂ ਹੈਗਾ ਆ। ਅੱਛਾ।
ਮੈਂ ਪਾਲਾ ਰੋਟੀ।
ਕਮਲ ਨੇ ਖਾ ਲਈ ਹੈ ਨਾ? ਖਾਂਦੀ ਦੀ ਪਤਾ ਨਹੀਂ ਬਣਾ ਹੋਈ ਕਿ ਨਹੀਂ।
ਤੁਸੀਂ ਉੱਥੇ ਲੱਗੇ ਹੋਏ ਸੀਗੇ। ਹਾਂਜੀ ਹਾਂਜੀ। ਬਹੁਤ ਸਵਾਦ ਜੀ ਰੋਟੀ ਪਾਣੀ।
ਦੇਖੀ, ਉੱਤੇ ਵੀ ਹੈਗਾ।
ਇੱਥੇ ਵਾਸ਼ਰੂਮ ਵੀ ਗਏ।
ਚਲੋ।
ਦੂਜਾ ਹੀ ਕਰਦੇ ਪਾਲਣ।
ਲਾ ਲਓ ਪਾਥੀਆਂ ਹੋਰ ਸੈੱਟ ਲਓ ਵਿੱਚ।
ਲਓ ਜੀ ਬਾਬਾ।
ਹੋਰ ਹੈਗੀਆਂ ਉਹਦੇ ਬੋਰੇ ਚ ਪਈਆਂ।
ਅੱਜ ਪੁੱਤ ਇੱਥੇ।
ਪੱਕਾ ਰੋਟੀ ਹੋਰ ਲੈ ਲਈ ਪੁੱਤ।
ਬਹੁਤ ਵਧੀਆ ਰੋਟੀ।
ਅੱਛਾ, ਪ੍ਰਿਤਪਾਲ ਉਧਰ ਹੈ।
ਬਹੁਤ ਬਹੁਤ ਧੰਨਵਾਦ ਤੁਹਾਡਾ।
ਅੱਛਾ।
ਸਾਰਾ ਧੰਨਵਾਦ।
ਹਾਂ, ਸਹੀ ਗੱਲ ਹੈ। ਸਬਜੀ ਸੁਬਜੀ ਕਿੱਦਾਂ, ਵਧੀਆ ਬਣੀ?
A1।
ਨਾ, ਮੈਂ ਉੱਪਰ ਉੱਥੇ ਪਤਾਂਡੀਆਂ ਨੇ ਖਾਣੀ।
ਵਧੀਆ ਲੱਗੀ?
ਬਹੁਤ ਜ਼ਿਆਦਾ ਸਵਾਦ।
ਸਾਡਾ ਸਾਂਝਾ ਪਰਿਵਾਰ ਰੋਟੀ ਖਾ ਰਿਹਾ, ਦੇਖੋ ਸਾਰੇ ਜਣੇ। ਅਸੀਂ ਇੱਥੇ ਚੁੱਲ੍ਹੇ ਤੇ ਭੱਠੀ ਤੇ ਬਣਾਈ ਸੀ ਰੋਟੀ ਸਬਜੀ। ਹੁਣ ਸਾਡਾ ਸਾਰਾ ਪਰਿਵਾਰ ਬੈਠ ਕੇ ਰੋਟੀ ਖਾ ਰਿਹਾ, ਸਾਡੇ ਬੱਚੇ ਵੀ। ਬੱਚੇ, ਸਵਾਦ ਲੱਗੀ ਤੁਹਾਨੂੰ ਰੋਟੀ ਸਬਜੀ?
ਬੱਚੋ, ਫੁਲਕਾ ਲੈਣਾ?
ਅਮਨ ਨਾ ਖਾਣੀ ਕੱਲੀ ਨੂੰ।
ਆ ਲੈ ਲੈ ਫਿਰ, ਲੈ ਪਾ ਪਾ ਕੇ ਦੇ। ਹੈਂ? ਆ ਲੈ ਪਾ, ਆ ਲੈ ਪਾ ਦੇ।
ਭੈਣ ਜੀ, ਕਿੱਦਾਂ ਦੀ ਲੱਗੀ ਤੁਹਾਨੂੰ ਰੋਟੀ?
ਬਹੁਤ ਵਧੀਆ, ਬਹੁਤ ਆਨੰਦ ਆ ਗਿਆ ਰੋਟੀ ਖਾ ਕੇ।
ਪਲੇਟਾ ਹੋਈ ਉਹ ਖਾਂਦੀ ਪਈ ਹਜੇ। ਸਬਜ਼ੀ ਹੈ ਨਹੀਂ ਵਿੱਚ, ਸਬਜ਼ੀ ਹੋਰ ਵਧੀਆ। ਅਮਨ ਨੇ ਖਾਣੀ, ਸੁੱਖ ਵੀ ਨਾ ਖਾ ਲੈਣੀ। ਲਿਆ ਫੜਾ ਸਬਜ਼ੀ ਪਾ।
ਸਬਜ਼ੀ ਅੱਧੀ ਰੋਟੀ ਦਿਓ ਸਾਨੂੰ।
ਕਣਕ ਦੀ ਕਿ ਮੱਕੀ ਦੀ?
ਮੈਂ ਇਹਨੂੰ ਦੇਵਾਂ, ਰੋਟੀ ਬਣਾ ਕੇ ਦੇ ਦਾਂ।